ਡਰੱਗ ਰੈਕੇਟ ਮਾਮਲੇ ਦੇ ਵਿੱਚ ਇੱਕ ਕਾਂਸਟੇਬਲ ਸਣੇ ਇੱਕ ਹੋਰ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਬਕਾਇਦਾ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਔਰ ਇਹ ਵੀ ਦੱਸਿਆ ਗਿਆ ਕਿ ਲਗਭਗ ਸੰਤਾਲੀ ਲੱਖ ਰੁਪਈਆ, ਯਾਨੀ ਕਿ ਛਿਆਲੀ ਦਸ਼ਮਲਵ ਇਕਾਨਵੇਂ ਲੱਖ ਰੁਪਈਆ ਜਿਹੜਾ ਆ ਉਹ ਫੜਿਆ ਜਾਂਦਾ, ਬਰਾਮਦ ਹੁੰਦਾ ਹੈ, ਹਵਾਲੇ ਦੀ ਰਾਸ਼ੀ ਹੈ। ਇਸ ਦੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੰਦਿਆਂ ਹੋਇਆਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕੀ ਕੁਝ ਦੱਸਿਆ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਪ੍ਰੈਸ ਕਾਨਫਰੰਸ ਦੇ ਵਿੱਚ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਡਰੱਗ ਰੈਕੇਟ ਦੇ ਵਿੱਚ ਇੱਕ ਕਾਂਸਟੇਬਲ ਸਣੇ ਉਸ ਦਾ ਸਾਥੀ ਗ੍ਰਿਫਤਾਰ ਹੋਇਆ। ਇਸ ਤੋਂ ਪਹਿਲਾਂ ਬਠਿੰਡਾ ਦੇ ਵਿੱਚ ਕਾਂਸਟੇਬਲ ਅਮਨਦੀਪ ਕੌਰ ਨੂੰ ਚਿੱਟੇ ਸਮੇਤ ਜਦੋਂ ਫੜਿਆ ਗਿਆ, ਜਦੋਂ ਉਸ ਦੀ ਥਾਰ ਤੋਂ ਉਸ ਨੂੰ ਕਾਬੂ ਕੀਤਾ ਜਾਂਦਾ ਹੈ, ਤਾਂ ਉਦੋਂ ਵੱਡੇ ਸਵਾਲ ਖੜੇ ਹੋਏ ਸੀ। ਤੇ ਹੁਣ ਖਾਕੀ ਨੂੰ ਦਾਗ ਲਾਉਣ ਵਾਲਾ ਇੱਕ ਹੋਰ ਕਾਂਸਟੇਬਲ, ਜਿਹੜਾ ਕਿ ਆਪਣੇ ਸਾਥੀ ਦੇ ਨਾਲ ਇਹ ਧੰਦੇ ਦੇ ਵਿੱਚ ਫਸਿਆ ਹੋਇਆ ਸੀ, ਜਾਂ ਕਹਿ ਲਓ ਕਿ ਧੰਦੇ ਦੇ ਵਿੱਚ ਕਾਲੀ ਕਮਾਈ ਕਰਦਾ ਸੀ, ਉਹ ਹੁਣ ਕਾਬੂ ਆਇਆ। ਪੰਜਾਬ ਦੇ ਵਿੱਚ ਨਸ਼ਾ ਤਸਕਰੀ ਦੇ ਖਿਲਾਫ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ ਕਿ ਪ੍ਰਾਪਤੀਆਂ ਹੋ ਰਹੀਆਂ ਨੇ। ਉਸੇ ਦੇ ਵਿੱਚੋਂ ਇੱਕ ਅੱਜ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੇ ਵੱਲੋਂ ਅੰਤਰਰਾਸ਼ਟਰੀ ਨਾਰਕੋ ਹਵਾਲਾ ਨੈਟਵਰਕ ਦਾ ਪਰਦਾਫਾਸ਼ ਕਰਨ ਦਾ ਦਾਅਵਾ ਕੀਤਾ ਗਿਆ। ਲੁਧਿਆਣੇ ਦੇ ਵਿੱਚ ਤਾਇਨਾਤ ਪੁਲਿਸ ਕਾਂਸਟੇਬਲ ਨਵਜੋਤ ਸਿੰਘ ਤੇ ਉਸ ਦਾ ਸਾਥੀ, ਜਿਹੜਾ ਕਿ ਸਦਰ ਅੰਮ੍ਰਿਤਸਰ ਨਿਵਾਸੀ ਹਰਮੀਤ ਨੂੰ ਗ੍ਰਿਫਤਾਰ ਕੀਤਾ ਗਿਆ। ਦੋਨੋਂ ਮੁਲਜ਼ਮ ਨੇ ਜਿਹੜੇ ਹਵਾਲਾ ਦੇ ਜ਼ਰੀਏ ਵੱਡੀ ਮਾਤਰਾ ਦੇ ਵਿੱਚ ਪੈਸੇ ਜਿਹੜੇ ਨੇ ਉਹ ਭਾਰਤ ਦੇ ਵਿੱਚ ਲੈ ਕੇ ਨਸ਼ਾ ਤਸਕਰੀ ਦਾ ਕੰਮ ਕਰਦੇ ਸੀ। ਔਰ ਇਸ ਸਾਰੇ ਦੇ ਬਾਰੇ ਗੁਰਪ੍ਰੀਤ ਸਿੰਘ ਭੁੱਲਰ ਸੀਪੀ ਅੰਮ੍ਰਿਤਸਰ ਨੇ ਦੱਸਿਆ ਕਿ ਛੇਹਰਟਾ ਥਾਣਾ ਪੁਲਿਸ ਨੇ ਹਰਿਆਣਾ ਦੇ ਭਿਵਾਨੀ ਨਿਵਾਸੀ ਅਨਿਲ ਸੈਣੀ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਕੀਤੀ ਹੈ, ਜੋ ਹਾਲ ਹੀ ਦੇ ਵਿੱਚ ਗੁੜਗਾਉਂ ਦੇ ਵਿੱਚ ਰਹਿ ਰਿਹਾ ਸੀ। ਇਸ ਮਾਮਲੇ ਦੇ ਵਿੱਚ ਅੱਗੇ ਕਈ ਕੜੀਆਂ ਦੀ ਜਾਂਚ ਜੁੜੀ ਹੋਈ ਸੀ, ਜਿਹੜੀ ਕਿ ਅਸੀਂ ਪੈੜ ਨੱਪਦੇ ਹੋਏ ਹਵਾਲਾ ਦਿੰਦਿਆਂ ਹੋਏ ਉਹਨਾਂ ਨੇ ਕਿਹਾ ਕਿ ਜੁੜੇ ਦੋਨਾਂ ਮੁਲਜ਼ਮਾਂ ਦਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੀ ਸ਼ੁਰੂਆਤੀ ਜਾਂਚ ਦੇ ਵਿੱਚ ਪਤਾ ਲੱਗਿਆ ਸੀ ਕਿ ਨੈਟਵਰਕ ਵਿਦੇਸ਼ ਚੋਂ ਚਲਾਇਆ ਜਾ ਰਿਹਾ ਹੈ, ਵਿਦੇਸ਼ ਚੋਂ ਅਮਰੀਕਾ ਦੇਸ਼ ਦੇ ਨਾਲ ਤਾਰ ਜੁੜੀ ਦੱਸੀ ਜਾਂਦੀ ਹੈ ਇਸ ਮਾਮਲੇ ਦੀ। ਗ੍ਰਿਫਤਾਰ ਕਾਂਸਟੇਬਲ ਤੇ ਉਸ ਦਾ ਇੱਕ ਸਾਥੀ ਅਮਰੀਕਾ ਦੇ ਵਿੱਚ ਬੈਠੇ ਨਸ਼ਾ ਤਸਕਰ ਜੋਬਨ ਕਾਲਰ ਜਿਹੜਾ ਸੀ ਹੈ ਉਸ ਦੇ ਨਾਲ ਤੇ ਅੰਮ੍ਰਿਤਸਰ ਦਿਹਾਤੀ ਦੇ ਗੈਂਗਸਟਰ ਗੋਪੀ ਚੁਗਾਵਾਂ ਦੇ ਸੰਪਰਕ ਦੇ ਵਿੱਚ ਹੈ। ਇਹ ਦੋਨੋਂ ਵਿਦੇਸ਼ ਦੇ ਵਿੱਚ ਬਹਿ ਕੇ ਡਰੱਗਸ ਤੇ ਹਵਾਲੇ ਦੇ ਜ਼ਰੀਏ ਫੰਡਿੰਗ ਦਾ ਪੂਰਾ ਨੈਟਵਰਕ ਚਲਾ ਰਹੇ ਸੀ, ਜਿਸ ਦੇ ਵਿੱਚ ਪੰਜਾਬ ਦੇ ਅੰਦਰ ਬੈਠੇ ਕੁਝ ਲੋਕ ਸਰਗਰਮ ਸੀ, ਇਹਨਾਂ ਦੇ ਵਿੱਚ ਭੂਮਿਕਾ ਨਿਭਾ ਰਹੇ ਸੀ। ਇਸ ਦੇ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਵੀ ਆਖਿਆ ਗਿਆ ਹੈ ਕਿ ਗ੍ਰਿਫਤਾਰ ਗ੍ਰਿਫਤਾਰੀ ਦੇ ਦੌਰਾਨ ਪੁਲਿਸ ਨੇ ਇਹਨਾਂ ਮੁਲਜ਼ਮਾਂ ਦੇ ਕਬਜ਼ੇ ਤੋਂ ਛਿਆਲੀ ਦਸ਼ਮਲਵ ਇਕਾਨਵੇਂ ਲੱਖ, ਯਾਨੀ ਕਿ ਲਗਭਗ ਲਗਭਗ ਸੰਤਾਲੀ ਲੱਖ ਰੁਪਈਆ ਨਗਦ ਹਵਾਲਾ ਰਾਸ਼ੀ ਵੀ ਬਰਾਮਦ ਕੀਤੀ ਹੈ। ਡੀਜੀਪੀ ਪੰਜਾਬ ਗੌਰਵ ਯਾਦਵ ਨੇ ਪੁਸ਼ਟੀ ਕੀਤੀ ਹੈ ਕਿ ਇਹ ਰਕਮ ਦੁਬਈ ਦੇ ਜ਼ਰੀਏ ਹਵਾਲਾ ਚੈਨਲ ਤੋਂ ਭਾਰਤ ਭੇਜੀ ਗਈ ਸੀ ਤੇ ਇਸ ਦਾ ਉਪਯੋਗ ਡਰੱਗਸ ਦੀ ਖਰੀਦੋ ਫਰੋਖਤ ਵਿੱਚ ਕੀਤਾ ਜਾਣਾ ਸੀ ਤੇ ਸਾਰਾ ਨੈਟਵਰਕ ਕਿਵੇਂ ਚਲਾਇਆ ਜਾ ਰਿਹਾ ਇਸ ਬਾਰੇ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਨੇ। ਹੁਣ ਮਾਮਲਾ ਜਿਹੜਾ ਦਰਜ ਹੋਇਆ ਉਹ ਐਨਡੀਪੀਐਸ ਐਕਟ ਦੇ ਤਹਿਤ ਦਰਜ ਕੀਤਾ ਗਿਆ। ਇਸ ਸੰਬੰਧ ਵਿੱਚ ਥਾਣਾ ਛੇਹਰਟਾ ਦੇ ਵਿੱਚ ਜਿਹੜਾ ਕਿ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਪੁਲਿਸ ਇਸ ਨੈਟਵਰਕ ਦੇ ਬੈਕਵਰਡ ਔਰ ਫਾਰਵਰਡ ਲਿੰਕ ਸਥਾਪਿਤ, ਜਿਹੜੇ ਕਿ ਅੱਗੇ ਪਿੱਛੇ ਇਸ ਦੀ ਕੀ ਕਹਾਣੀ ਹੈ, ਉਸ ਨੂੰ ਲੱਭਣ ਦੀ ਹੁਣ ਕੋਸ਼ਿਸ਼ ਦੇ ਵਿੱਚ ਹੈ, ਜਾਂਚ ਜਾਰੀ ਹੈ, ਦਾਅਵਾ ਕੀਤਾ ਗਿਆ। ਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਪੂਰੇ ਤੰਤਰ ਦੀ ਜੜ੍ਹ ਤੱਕ ਪਹੁੰਚਣ ਦੇ ਲਈ ਵਿੱਤੀ ਲੈਣ ਦੇਣ ਕਿਵੇਂ ਹੋਇਆ, ਕਿਹੜੀਆਂ-ਕਿਹੜੀਆਂ ਕੜੀਆਂ ਜੁੜੀਆਂ ਨੇ, ਇਹਨਾਂ ਸਭ ਨੂੰ ਖੰਗਾਲਿਆ ਜਾ ਰਿਹਾ ਹੈ ਔਰ ਹਵਾਲਾ ਰਾਸ਼ੀ ਹੈ ਜਿਹੜੀ ਉਹ ਬਰਾਮਦਗੀ ਦੇ ਨਾਲ-ਨਾਲ ਹੋਰ ਲਿੰਕ ਵੀ ਉਜਾਗਰ ਕੀਤੇ ਜਾ ਰਹੇ ਨੇ ਤਾਂ ਕਿ ਨਸ਼ਾ ਤਸਕਰੀ ਦੇ ਵਿੱਚ ਸਮਰਥਨ ਕਰਨ ਵਾਲੇ ਪੂਰੇ ਜਿਹੜਾ ਈਕੋਸਿਸਟਮ ਹੈ ਉਸ ਨੂੰ ਖਤਮ ਕੀਤਾ ਜਾ ਸਕੇ, ਨੈਟਵਰਕ ਨੂੰ ਤੋੜਿਆ ਜਾ ਸਕੇ। ਇਹ ਅੰਤਰਰਾਸ਼ਟਰੀ ਕੇਸ ਦੇ ਵਿੱਚ ਜਿਹੜੀ ਹੈ ਹਵਾਲਾ ਰਾਸ਼ੀ ਬਰਾਮਦ ਹੋਈ ਹੈ ਤੇ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਵਿੱਚ ਇੱਕ ਪੁਲਿਸ ਦਾ ਕਾਂਸਟੇਬਲ ਵੀ ਸ਼ਾਮਲ ਹੈ ਜਿਹੜਾ ਕਿ ਅੱਜਕੱਲ੍ਹ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਤਾਇਨਾਤ ਸੀ ਔਰ ਇੱਕ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ, ਜਿਹੜਾ ਕਿ ਦੱਸਿਆ ਜਾਂਦਾ ਪੁਲਿਸ ਦੇ ਦਾਅਵੇ ਮੁਤਾਬਕ ਕਿ ਅਮਰੀਕਾ ਵਿੱਚ ਬੈਠੇ ਕੁਝ ਨਸ਼ਾ ਤਸਕਰ ਤੇ ਗੈਂਗਸਟਰ ਨੇ ਵਰਗੇ ਜਿਹੜੇ ਕਾਰਵਾਈਆਂ ਕਰਨ ਵਾਲੇ ਲੋਕ ਨੇ, ਉਹਨਾਂ ਦੇ ਵੱਲੋਂ ਭੇਜੀ ਗਈ ਰਾਸ਼ੀ ਦੇ ਤਹਿਤ ਇੱਥੇ ਨਸ਼ੇ ਦੀ ਖਰੀਦੋ ਫਰੋਖਤ ਉਹਨਾਂ ਹਵਾਲੇ ਦੀ ਰਾਸ਼ੀ ਰਾਹੀਂ ਕਰਦੇ ਨੇ ਔਰ ਨੈਟਵਰਕ ਚਲਾਉਂਦੇ ਨੇ। ਕਿਸ ਢੰਗ ਦੇ ਨਾਲ ਨਸ਼ਾ ਤਸਕਰੀ ਦੇ ਵਿੱਚ ਪੁਲਿਸ ਦੇ ਛੋਟੇ ਤੋਂ ਲੈ ਕੇ ਮੁਲਾਜ਼ਮ ਤੋਂ ਲੈ ਕੇ ਵੱਡਿਆਂ ਤੱਕ ਜਦੋਂ ਇਸ ਤਰ੍ਹਾਂ ਦੇ ਖੁਲਾਸੇ ਹੁੰਦੇ ਨੇ ਤੇ ਫਿਰ ਹੋਰ ਭਰੋਸਾ ਟੁੱਟਦਾ ਹੈ, ਖਾਕੀ ਤੇ ਦਾਗ ਲਾਉਣ ਵਾਲਿਆਂ ਦੀ ਗਿਣਤੀ ਵਿੱਚ ਹੋਰ ਵਾਧਾ ਹੋ ਜਾਂਦਾ ਹੈ। ਉਸੇ ਤਰ੍ਹਾਂ ਇੱਕ ਕਾਂਸਟੇਬਲ ਸੀ ਜਿਸ ਨੂੰ ਆਖਰਕਾਰ ਅੰਮ੍ਰਿਤਸਰ ਪੁਲਿਸ ਨੇ ਕਾਬੂ ਵੀ ਕੀਤਾ ਤੇ ਨਾਲ ਜੋ ਕੁਝ ਬਰਾਮਦ ਹੋਇਆ ਉਸ ਦੀ ਵੀ ਜਾਣਕਾਰੀ ਦਿੱਤੀ ਹੈ। ਇਸ ਦੇ ਬਾਰੇ ਅੱਗੇ ਜਿਹੜਾ ਨੈਟਵਰਕ ਚੱਲ ਰਿਹਾ ਉਸ ਨੂੰ ਤੋੜਿਆ ਜਾ ਸਕੇ ਤੇ ਹੋਰ ਜਿਹੜੀਆਂ ਕੜੀਆਂ ਜੁੜੀਆਂ ਨੇ ਉਹਨਾਂ ਵੱਲ ਅੱਗੇ ਵਧਿਆ ਜਾ ਸਕੇ, ਉਸ ਲਈ ਦਾਅਵਾ ਕੀਤਾ ਗਿਆ ਕਿ ਜਾਂਚ ਜਾਰੀ ਹੈ। ਤੇ ਪੁਲਿਸ ਦੀ ਇਸ ਗਤੀਵਿਧੀ ਨੂੰ ਲੈ ਕੇ, ਕਾਰਵਾਈ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਕੀ ਵਿਚਾਰ ਸਾਂਝੇ ਕਰਨਾ ਚਾਹੁੰਦੇ ਹੋ? ਕੋਈ ਸੁਝਾਅ ਤੁਹਾਨੂੰ ਪੁਲਿਸ ਨੂੰ ਦੇਣ ਦੇ ਲਈ ਨੇ ਤੇ ਸੁਝਾਅ ਵੀ ਸਾਂਝੇ ਕਰ ਸਕਦੇ ਹੋ ਕਿ ਨਸ਼ਾ ਤਸਕਰੀ ਦਾ ਧੰਦਾ ਕਿਸ ਹੱਦ ਤੱਕ ਕਿਵੇਂ ਜੜ੍ਹਾਂ ਫੈਲਾ ਚੁੱਕਾ ਹੈ ਤੇ ਉਹ ਜੜ੍ਹਾਂ ਨੂੰ ਜੜ੍ਹੋਂ ਪੁੱਟ ਕੇ ਕਿਵੇਂ ਖਤਮ ਕੀਤਾ ਜਾ ਸਕਦਾ ਹੈ। ਆਪਣੇ ਆਪਣੇ ਕੀਮਤੀ ਸੁਝਾਅ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।